ਸੋ ਆਓ ਸਾਧ ਸੰਗਤ ਜੀ, ਚੱਲ ਰਹੀ nitnem katha ਵਿਚਾਰ ਪਾਵਨ ਬਾਣੀ ਰਹਿਰਾਸ ਸਾਹਿਬ ਜੀ ਰਾਹੀਂ ਸਤਿਗੁਰੂ ਕਿਰਪਾ ਕਰ ਰਹੇ ਹਨ। ਸੋ ਪਿੱਛੇ ਅਸੀਂ ਚੌਪਈ ਸਾਹਿਬ ਤੱਕ ਵਿਚਾਰ ਸਰਵਣ ਕਰ ਰਹੇ ਹਾਂ। ਅੱਗੇ ਗੁਰੂ ਅਮਰਦਾਸ ਮਹਾਰਾਜ ਜੀ ਪਵਿੱਤਰ ਬਾਣੀ ਆਨੰਦ ਸਾਹਿਬ ਜੀ ਦੀਆਂ ਛੇ ਪੌੜੀਆਂ ਆਰੰਭ ਹੁੰਦੀਆਂ ਹਨ, ਜਿਸ ਵਿੱਚ ਗੁਰੂ ਮਿਲਾਪ ਦਾ ਫਲ ਪ੍ਰਗਟਾਉਂਦੇ ਹਨ। ਰਾਮਕਲੀ ਮਹੱਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਹੇ ਮਾਏ ਤੋਂ ਭਾਵ ਬਜ਼ੁਰਗ ਸਖੀ ਅਥਵਾ ਸਤਿਕਾਰਯੋਗ ਤਜਰਬਾਕਾਰ ਪ੍ਰਭੂ ਦੇ ਪਿਆਰਿਓ, ਮੈਨੂੰ ਆਨੰਦ ਪ੍ਰਾਪਤ ਹੋਇਆ ਹੈ ਕਿਉਂਕਿ ਮੈਂ ਦਰਗਾਹੀ ਵਿਚੋਲੇ ਸਤਿਗੁਰੂ ਨੂੰ ਪ੍ਰਾਪਤ ਕੀਤਾ ਹੈ। ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵੱਜੀਆ ਵਾਧਾਈਆ। ਬਹੁਤ ਸ਼ਾਂਤੀ ਅਤੇ ਧੀਰਜ ਨਾਲ ਯਾਦ ਕਰਦਿਆਂ ਸਤਿਗੁਰੂ ਪ੍ਰਾਪਤ ਹੋਏ ਤਾਂ ਸਤਿਗੁਰੂ ਦੇ ਮਿਲਣ ਤੋਂ ਮਨ ਵਿੱਚ ਵਾਧਾਈਆਂ, ਖੁਸ਼ੀਆਂ ਵੱਜੀਆਂ ਪ੍ਰਗਟ ਹੋ ਗਈਆਂ, ਭਾਵ ਦੈਵੀ ਵਿਆਹ ਨਿਯਤ ਹੋਇਆ। ਰਾਗ ਰਤਨ ਪਰਵਾਰ ਪਰੀਆ ਸ਼ਬਦ ਗਾਵਣ ਆਈਆ। ਇਸ ਖੁਸ਼ੀ ਅੰਦਰ ਛੇ ਮੁੱਖ ਰਾਗ, ਅੱਗੇ ਉਹਨਾਂ ਦੇ ਅੱਠ ਅੱਠ ਰਤਨ ਪੁੱਤਰ ਅਤੇ ਪਰੀਆਂ ਪੰਜ ਪੰਜ ਰਾਗਣੀਆਂ ਹੋਰ ਆਰ ਪਰਿਵਾਰ ਸਮੇਤ ਸ਼ਬਦ gurbani ਦਾ ਕੀਰਤਨ ਕਰਨ ਵਾਸਤੇ ਆ ਹਾਜ਼ਰ ਹੋਈਆਂ। ਅਥਵਾ ਰਾਗ ਪ੍ਰੇਮ ਰਤਨ ਵੈਰਾਗ ਪਰੀਆਂ ਕਰੁਣਾ ਮੁਦਤਾ ਮੈਤਰੀ ਅਪੇਖਿਆ ਆਦਿਕ ਹੋਰ ਦੈਵੀ ਗੁਣਾਂ ਦੇ ਪਰਿਵਾਰ ਨਾਲ ਸ਼ਬਦ ਕੀਰਤਨ ਗਾਇਨ ਕਰਨ ਵਾਸਤੇ ਆ ਗਈਆਂ। ਉਹਨਾਂ ਰਾਗ ਰਾਗਣੀਆਂ ਨੂੰ ਸੰਬੋਧਨ ਕਰਕੇ ਕਹਿੰਦੇ ਆ, ਸਬਦੋ ਤਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਹੇ ਸਖੀਓ, ਜੇ ਸ਼ਬਦੋ ਸ਼ੰਤ ਅਥਵਾ ਖੁਸ਼ੀ ਦੇ ਗੀਤ ਭਾਵ gurbani ਦਾ ਕੀਰਤਨ ਕਰਨਾ ਹੀ ਹੈ ਤਾਂ ਉਸ ਵਾਹਿਗੁਰੂ ਦਾ ਕਰੋ। ਜਿਸ ਜਗਿਆਸੂ ਨੇ ਉਸ ਸ਼ਬਦ ਕੀਰਤਨ ਦਾ ਭਾਵ ਮਨ ਵਿੱਚ ਵਸਾ ਲਿਆ, ਉਹਦੀ ਮੁਰਾਦ ਪੂਰੀ ਹੋ ਗਈ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਹਜੂਰ ਫਰਮਾਉਂਦੇ ਹਨ, ਮੈਨੂੰ ਆਨੰਦ ਪ੍ਰਾਪਤ ਹੋਇਆ, ਭਾਵ ਦੈਵੀ ਵਿਆਹ ਦੀ ਮਹਾ ਖੁਸ਼ੀ ਪ੍ਰਾਪਤ ਹੋਈ ਕਿਉਂਕਿ ਮੈਂ ਸਤਿਗੁਰੂ ਨੂੰ ਪਾ ਲਿਆ ਹੈ। ਇਹ ਆਨੰਦ ਗੁਰੂ ਰਾਹੀਂ ਹੀ ਪ੍ਰਾਪਤ ਹੁੰਦਾ। ਅੱਗੇ ਉੱਤਮ ਪੁਰਖ ਦੁਆਰਾ ਮਨ ਨੂੰ ਮੁਖਾਤਬ ਕਰਕੇ ਉਪਦੇਸ਼ ਦੇ ਰਿਹਾ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਐ ਮੇਰੇ ਮਨਾ, ਤੂੰ ਹਮੇਸ਼ਾ ਉਸ ਅਕਾਲ ਪੁਰਖ ਨਾਲ ਜੁੜਿਆ ਰਹੋ, ਭਾਵ ਸਦਾ ਹੀ ਉਸ ਦਾ ਸਿਮਰਨ ਕਰਿਆ ਕਰ। ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਣਾ। ਐ ਮੇਰੇ ਮਨਾ, ਤੂੰ ਹਮੇਸ਼ਾ ਹੀ ਉਸ ਅਕਾਲ ਪੁਰਖ ਨਾਲ ਜੁੜਿਆ ਰਹਿ। ਇਸ ਦਾ ਫਲ ਕੀ ਹੋਵੇਗਾ? ਉਹ ਪਰਮੇਸ਼ਰ ਤੇਰੇ ਸਾਰੇ ਹੀ ਦੁੱਖਾਂ ਨੂੰ ਵਿਸਾਰਣਾ, ਦੂਰ ਕਰ ਦੇਵੇਗਾ। ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਣਾ। ਸੋ ਅੰਗੀਕਾਰ ਊੜੇ ਦਾ ਮੂੰਹ ਖੁੱਲ੍ਹਾ ਹੋਣ ਕਰਕੇ ਉਹ ਪੜ੍ਹਨਾ ਹੈ, ਉਹ ਨਹੀਂ ਕਹਿ ਜਾਣਾ। ਕਹਿੰਦੇ ਨਾਲ ਹੀ ਉਹ ਅਕਾਲ ਪੁਰਖ ਤੇਰਾ ਅੰਗੀਕਾਰ ਪੱਖ ਵੀ ਕਰੇਗਾ ਅਤੇ ਤੇਰੇ ਸਾਰੇ ਹੀ ਕਾਰਜ ਸਵਾਰ ਦੇਵੇਗਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨਹੁ ਵਿਸਾਰੇ। ਐ ਮੇਰੇ ਮਨਾ, ਉਹ ਅਕਾਲ ਪੁਰਖ ਮਾਲਕ ਸਭਨਾ ਗੱਲਾਂ ਕਰਕੇ, ਭਾਵ ਸਭ ਤਰ੍ਹਾਂ ਕਰਕੇ ਸਭ ਕੁਝ ਕਰਨ ਦੇ ਸਮਰੱਥ ਹੈ। ਉਸ ਨੂੰ ਆਪਣੇ ਮਨ ਤੋਂ ਤੂੰ ਕਿਉਂ ਭੁਲਾ ਰਿਹਾ? ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਹਜ਼ੂਰ ਫਰਮਾਉਂਦੇ, ਐ ਮੇਰੇ ਮਨਾ, ਤੈਨੂੰ ਚਾਹੀਦਾ ਹੈ ਕਿ ਤੂੰ ਹਮੇਸ਼ਾ ਉਸ ਅਕਾਲ ਪੁਰਖ ਪਰਮੇਸ਼ਰ ਨਾਲ ਜੁੜਿਆ ਰਹਿ, ਭਾਵ ਉਸ ਦਾ ਸਿਮਰਨ ਕਰਿਆ ਕਰ। ਅੱਗੇ ਅਕਾਲ ਪੁਰਖ ਨੂੰ ਸੰਬੋਧਨ ਕਰਕੇ ਹਜ਼ੂਰ ਫਰਮਾਉਂਦੇ ਆ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ। ਹੇ ਸੱਚੇ ਮਾਲਕ ਵਾਹਿਗੁਰੂ, ਤੇਰੇ ਘਰ ਵਿੱਚ ਕਿਹੜੀ ਦਾਤ ਤੇ ਕਿਹੜੀ ਕਰਾਮਾਤ ਨਹੀਂ ਹੈ, ਭਾਵ ਤੇਰੇ ਘਰ ਵਿੱਚ ਦੀਨ ਦੁਨੀਆ ਦੀ ਹਰ ਵਸਤੂ ਹੈ। ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਹ ਸੋ ਪਾਵੈ। ਹੇ ਸੱਚੇ ਪਾਤਸ਼ਾਹ, ਤੇਰੇ ਘਰ ਵਿੱਚ ਹੈ ਤਾਂ ਸਭ ਕੁਝ, ਪਰ ਜਿਸ ਨੂੰ ਕੋਈ ਦਾਤ ਬਖਸ਼ਿਸ਼ ਕਰੇ ਉਹੀ ਆਪ ਜੀ ਦੀ ਦਾਤ ਨੂੰ ਪ੍ਰਾਪਤ ਕਰਦਾ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵਏ। ਸਭ ਤੋਂ ਵੱਡੀ ਦਾਤ ਸਿਫਤ ਸਲਾਹ ਤੇ ਨਾਮ ਦੀ ਹੈ। ਜੋ ਹਮੇਸ਼ਾ ਤੇਰੀ ਸਿਫਤ ਸਲਾਹ ਕਰਦਾ, ਉਹੀ ਤੇਰੇ ਨਾਮ ਨੂੰ ਮਨ ਵਿੱਚ ਵਸਾਉਂਦਾ। ਸਿਫਤ ਸਲਾਹ ਕਰਦਿਆਂ ਜਦੋਂ ਮਨ ਇਕਾਗਰ ਅਤੇ ਨਿਰਮਲ ਹੋ ਜਾਂਦਾ, ਉਸ ਵੇਲੇ ਨਾਮ ਮਨ ਵਿੱਚ ਵਸਦਾ ਹੈ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਜਿਨ੍ਹਾਂ ਦੇ ਮਨ ਵਿੱਚ ਆਪ ਜੀ ਦਾ ਨਾਮ ਵਸ ਗਿਆ, ਉਹਨਾਂ ਦੀ ਸੁਰਤ ਅੰਦਰ ਸੰਗੀਤਮਈ ਧੁਨੀ ਵਿੱਚ ਬਾਣੀ ਅਤੇ ਅਖੰਡ ਜਾਪ ਦੇ ਬਹੁਤੇ ਸ਼ਰਬ ਸ਼ਬਦ ਪ੍ਰਗਟ ਹੋ ਜਾਂਦੇ ਹਨ। ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ। ਹਜ਼ੂਰ ਫਰਮਾਉਂਦੇ, ਹੇ ਸੱਚੇ ਸਾਹਿਬ ਮਾਲਕ ਵਾਹਿਗੁਰੂ, ਤੇਰੇ ਘਰ ਵਿੱਚ ਕੀ ਨਹੀਂ ਹੈ, ਭਾਵ ਸਭ ਕੁਝ ਹੈ। ਅੱਗੇ ਨਾਮ ਦੇ ਆਧਾਰ ਵਾਲੀ ਅਵਸਥਾ ਤੇ ਗੁਰੂ ਕੀ ਮਹਿਮਾ ਉੱਤਮ ਪੁਰਖ ਵਿੱਚ ਵਰਣਨ ਕਰਦੇ ਆ। ਸਾਚਾ ਨਾਮ ਮੇਰਾ ਆਧਾਰੋ।
ਹੇ ਭਾਈ, ਮੇਰਾ ਆਸਰਾ ਸੱਚਾ ਨਾਮ ਹੈ, ਭਾਵ ਮੇਰੇ ਮਨ ਤਨ ਦਾ ਆਸਰਾ ਅਕਾਲ ਪੁਰਖ ਦਾ ਸਤਿ ਨਾਮ ਵਾਹਿਗੁਰੂ ਹੈ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾ ਸਭ ਗਵਾਈਆ। ਹਾਂ, ਮੇਰਾ ਆਸਰਾ ਅਕਾਲ ਪੁਰਖ ਦਾ ਸੱਚਾ ਨਾਮ ਹੈ, ਜਿਸ ਨੇ ਮੇਰੀਆਂ ਸਾਰੀਆਂ ਮਨ ਤਨ ਦੀਆਂ ਭੁੱਖਾਂ ਗਵਾ ਦਿੱਤੀਆਂ। ਘਰ ਸਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆ। ਉਸੇ ਨਾਮ ਦੀ ਕਿਰਪਾ ਦਾ ਸਦਕਾ ਮਨ ਸ਼ਾਂਤ, ਭਾਵ ਸ਼ਾਂਤ ਮਨ ਕਰਕੇ ਮਨ ਵਿੱਚ ਆ ਕੇ ਨਾਮ ਵਸਿਆ ਹੈ। ਸਤਿਗੁਰੂ ਕਿਰਪਾ ਕਰਦੇ ਸੁਖ ਵਸ ਗਿਆ, ਜਿਸ ਨਾਮ ਨੇ ਪਹਿਲਾਂ ਹੀ ਮੇਰੀਆਂ ਸਾਰੀਆਂ ਖਾਹਿਸ਼ਾਂ ਪੂਰੀਆਂ ਕੀਤੀਆਂ। ਸਦਾ ਕੁਰਬਾਨ ਕੀਤਾ ਗੁਰੂ ਵਿਟਹੁ, ਜਿਸ ਦੀਆ ਇਹ ਵਡਿਆਈਆ। ਮੈਂ ਉਸੇ ਨਾਮ ਦਾਤੇ ਸਤਿਗੁਰੂ ਤੋਂ ਹੀ ਸਭ ਕੁਝ ਨਿਛਾਵਰ ਕੀਤਾ, ਜਿਸ ਦੀਆਂ ਇਹੋ ਜਿਹੀਆਂ ਉੱਚੀਆਂ ਵਡਿਆਈਆਂ, ਸਿਫਤਾਂ ਅਤੇ ਖੂਬੀਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ। ਹਜੂਰ ਫਰਮਾਉਂਦੇ, ਐ ਪ੍ਰਭੂ ਦੇ ਪਿਆਰੇ ਸੰਤੋ, ਸੁਣੋ ਤੁਸੀਂ ਸ਼ਬਦ ਗੁਰੂ ਦੇ ਉਪਦੇਸ਼ ਅਥਵਾ ਦੀਖਿਆ ਮੰਤਰ ਵਾਹਿਗੁਰੂ ਨਾਮ ਨਾਲ ਪ੍ਰੇਮ ਧਾਰਨ ਕਰੋ। ਸਾਚਾ ਨਾਮ ਮੇਰਾ ਆਧਾਰੋ। ਮੇਰਾ ਤਾਂ ਪਰਮੇਸ਼ਰ ਦਾ ਸੱਚਾ ਨਾਮ ਹੀ ਮਨ ਤਨ ਦਾ ਆਧਾਰੋ ਆਸਰਾ ਹੈ। ਅੱਗੇ ਪੰਜਵੀਂ ਪੌੜੀ ਵਿੱਚ ਹਜੂਰ ਪੰਜ ਸ਼ਬਦਾਂ ਦਾ ਜ਼ਿਕਰ ਕਰਦੇ ਆ। ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ। ਉਸ ਸੁਭਾਗੇ ਘਰ ਵਿੱਚ ਪੰਜ ਤਰ੍ਹਾਂ ਦੇ ਸ਼ਬਦ ਪ੍ਰਗਟ ਹੋਏ ਆ। ਉਹ ਪੰਜ ਸ਼ਬਦ ਕਿਹੜੇ? ਭਾਵ ਪਹਿਲਾਂ ਗੁਰੂ ਘਰ ਵਿੱਚ ਰਬਾਬ, ਸਰੰਦਾ, ਸਤਾਰ, ਖੜਤਾਲਾਂ ਅਤੇ ਮਿਰਦੰਗ ਨਾਲ ਕੀਰਤਨ ਕੀਤਾ ਜਾਂਦਾ ਸੀ। ਜੋਗ ਮਤ ਵਿੱਚ ਪੰਜ ਵਾਜੇ ਕਿਹੜੇ ਆ? ਉਹ ਇਹ ਆ: ਦੋਹਰਾ, ਤਤ ਤੰਤੀ ਬਿਤ ਚਰਮਕਾ ਘਨ ਕਾਸੀ ਕਾ ਜਾਨ, ਨਾਦ ਸ਼ਬਦ ਘਟ ਕੋ ਕਹਿਤ ਸੁਆਸ ਸੁਖਰ ਪਹਿਚਾਨ। ਰਾਧਾ ਸੁਆਮੀਆਂ ਦੇ ਮਤ ਵਿੱਚ ਇਹ ਪੰਜ ਸ਼ਬਦ ਮੰਨੇ: ਜੋਤ ਨਿਰੰਜਨ, ਓਅੰ ਨਿਰੰਕਾਰ, ਸੋਹੰਗ ਤੇ ਸਤਨਾਮ। ਗੁਰਮਤਿ ਅਨੁਸਾਰ ਇਹਨਾਂ ਪੰਜ ਸ਼ਬਦਾਂ ਦੇ ਥਾਂ ਪੰਚ ਸਤਿਗੁਰੂ ਦੇ ਉਚਾਰਨ ਕੀਤੇ ਹੋਏ gurbani ਰੂਪ ਸ਼ਬਦ ਹੀ ਹਨ, ਅਥਵਾ ਗੁਰਮੰਤਰ ਅਤੇ ਮੂਲ ਮੰਤਰ ਹੈ। ਗੁਰਬਾਣੀ ਵਿੱਚ ਸਤ ਸੰਤੋਖ ਆਦਿ ਗੁਣਾਂ ਨੂੰ ਵੀ ਵਾਜੇ ਲਿਖਿਆ। ਸਤ ਸੰਤੋਖ ਵੱਜੈ ਵਾਜੇ ਅਨਹਦਾ ਚੁਣਖਾਰੇ। ਅਥਵਾ ਗੁਰਮਤਿ ਦੇ ਪੰਜ ਸ਼ਬਦ ਇਹ ਵੀ ਆ: ਇੱਕ ਓੰਕਾਰ ਬੀਜ ਮੰਤਰ ਹੈ, ਗੁਰਪ੍ਰਸਾਦ ਤੱਕ ਮਹਾ ਮੰਤਰ ਹੈ, ਨਾਨਕ ਹੋਸੀ ਭੀ ਸੱਚ ਤੱਕ ਮੂਲ ਮੰਤਰ ਹੈ, japjisahib ਮਾਲਾ ਮੰਤਰ ਹੈ ਅਤੇ ਵਾਹਿਗੁਰੂ ਗੁਰਮੰਤਰ ਹੈ। ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਘਰ ਧਾਰੀਆ।
ਹਾਂ, ਉਸ ਸੁਭਾਗੇ ਘਰ ਵਿੱਚ ਪੂਰਬੋਕਤ ਸ਼ਬਦ ਪ੍ਰਗਟ ਹੋਏ ਆ, ਜਿਸ ਹਿਰਦੇ ਰੂਪ ਘਰ ਵਿੱਚ ਸਤਿਗੁਰੂ ਨੇ ਸੇਵਾ ਤੇ ਸਿਮਰਨ ਦੀਆਂ ਕਲਾ ਸ਼ਕਤੀਆਂ ਧਾਰਨ ਕੀਤੀਆਂ ਹਨ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਹੇ ਅਕਾਲ ਪੁਰਖ, ਤੁਸੀਂ ਉਹਨਾਂ ਦੇ ਪੰਜ ਦੂਤ ਕਾਮ ਕ੍ਰੋਧ ਆਦਿਕ ਵਸੀਕਾਰ ਕਰ ਦਿੱਤੇ ਅਤੇ ਕੰਟਕ ਦੁਖਦਾਈ ਕਾਲ ਵੀ ਮਾਰ ਦਿੱਤਾ ਹੈ। ਧੁਰ ਕਰਮ ਪਾਇਆ ਤੁਧ ਜਿਨ ਕਉ, ਸੇ ਨਾਮ ਹਰ ਕੈ ਲਾਗੇ। ਹੇ ਵਾਹਿਗੁਰੂ, ਜਿਨ੍ਹਾਂ ਦੇ ਮੱਥੇ ਤੇ ਤੁਸਾਂ ਧੁਰ ਦਰਗਾਹੋਂ ਚੰਗਾ ਭਾਗ ਲਿਖ ਦਿੱਤਾ, ਉਹੀ ਅਕਾਲ ਪੁਰਖ ਦੇ ਨਾਮ ਵਿੱਚ ਜੁੜੇ ਹਨ। ਕਹੈ ਨਾਨਕ ਤਹ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਹਜੂਰ ਫਰਮਾਉਂਦੇ ਹਨ, ਉੱਥੇ ਭਾਵ ਗੁਰਮੁਖਾਂ ਦੇ ਪ੍ਰੇਮ ਅਤੇ ਨਾਮ ਵਿੱਚ ਭਿੱਜੇ ਮਨ ਵਿਖੇ ਸਦੈਵੀ ਸੁਖ ਪ੍ਰਗਟ ਹੋਇਆ ਹੈ ਅਤੇ ਤਿਤ ਉਸੇ ਹੀ ਘਰ ਹਿਰਦੇ ਵਿੱਚ ਬਾਣੀ ਅਤੇ ਨਾਮ ਦੇ ਅਖੰਡ ਜਾਪ ਦੇ ਅਨਹਦ ਇੱਕ ਰਸ ਵਾਜੇ ਪ੍ਰਗਟ ਹੋਏ ਹਨ। ਸੋ ਪ੍ਰਾਗ ਕਥਨ ਅੱਗੇ ਜਿਹੜੀ ਅਖੀਰਲੀ ਚਾਲ੍ਹਵੀਂ ਪੌੜੀ ਵਿੱਚ ਆਨੰਦ ਸਾਹਿਬ ਬਾਣੀ ਦਾ ਮਹਾਤਮ ਪ੍ਰਗਟ ਕਰਦੇ ਆ। ਆਨੰਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ। ਹੇ ਵੱਡੇ ਭਾਗਾਂ ਵਾਲਿਓ, ਤੁਸੀਂ ਇਹ ਆਨੰਦ ਆਨੰਦ ਸਾਹਿਬ ਬਾਣੀ ਨੂੰ ਪ੍ਰੇਮ ਨਾਲ ਸੁਣੋ, ਕਿਉਂਕਿ ਇਸ ਬਾਣੀ ਦੁਆਰਾ ਸਾਡੇ ਸਾਰੇ ਹੀ ਮਨੋਰਥ ਮਨ ਦੇ ਜਿਹੜੇ ਫੁਰਨੇ ਪੂਰੇ ਹੋ ਗਏ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਇਸ ਬਾਣੀ ਦੁਆਰਾ ਹੀ ਪਾਪਾਂ ਪੁੰਨਾਂ ਤੋਂ ਪਾਰ ਪਰੇ ਬ੍ਰਹਮ ਵਿਆਪਕ ਸਰੂਪ ਜੋ ਸਮਰੱਥ ਪ੍ਰਭੂ ਹੈ, ਉਸ ਨੂੰ ਪ੍ਰਾਪਤ ਕਰ ਲਿਆ ਹੈ ਅਤੇ ਸਾਰੇ ਮਨ ਦੇ ਵਸੂਰੇ ਝੋਰੇ ਲਹਿ ਗਏ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਜਦੋਂ ਇਹ ਸੱਚੀ ਬਾਣੀ ਸ਼ਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ ਸਰਵਣ ਕੀਤੀ, ਉਦੋਂ ਦੇ ਸਾਰੇ ਦੂਖ ਰੋਗ ਸੰਤਾਪ ਆਦਿ ਬਿਆਧੀ ਉਪਾਧੀ ਤਿੰਨੇ ਤਾਪ ਲਹਿ ਗਏ ਹਨ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਉਹ ਸੰਤ ਸੱਜਣ ਵੀ ਸਰਸੇ ਖੁਸ਼ੀ ਅਤੇ ਖੇੜੇ ਦੀ ਅਵਸਥਾ ਨੂੰ ਪ੍ਰਾਪਤ ਕਰਕੇ ਪ੍ਰਸੰਨ ਹੋ ਗਏ, ਜਿਨ੍ਹਾਂ ਨੇ ਪੂਰੇ ਗੁਰੂ ਤੋਂ ਇਸ ਬਾਣੀ ਦਾ ਰਸ ਅਤੇ ਰਹੱਸ ਪ੍ਰਾਪਤ ਕਰਨ ਦੀ ਤਰਕੀਬ ਜਾਣੀ ਹੈ। ਸੁਣ ਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਇਸ ਬਾਣੀ ਨੂੰ ਸੁਣਨ ਵਾਲੇ ਵੀ ਪਵਿੱਤਰ ਹੋ ਗਏ ਅਤੇ ਪੜ੍ਹਨ ਵਾਲੇ ਵੀ ਪਵਿੱਤਰ ਹੋ ਗਏ, ਕਿਉਂਕਿ ਉਹਨਾਂ ਦੇ ਹਿਰਦੇ ਵਿੱਚ ਆਪ ਸਤਿਗੁਰੂ ਮਹਾਰਾਜ ਪਰਿਪੂਰਨ ਸਰੂਪ ਹੋ ਕੇ ਵਸ ਰਹੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਤੀਜੇ ਗੁਰੂ ਨਾਨਕ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਬੇਨਤੀ ਪੂਰਵਕ ਕਥਨ ਕਰਦੇ ਆ, ਹੇ ਭਾਈ, ਜੋ ਗੁਰੂ ਦੇ ਚਰਨੀ ਲੱਗੇ ਹਨ ਉਹਨਾਂ ਦੀ ਸੁਰਤ ਵਿੱਚ ਅਨਹਦ ਤੂਰੇ ਇੱਕ ਰਸ naamsimran ਦੇ ਵਾਜੇ ਵੱਜ ਪਏ। ਭਾਵ ਜਦੋਂ ਮਨ ਗੁਰੂ ਸ਼ਬਦ ਨਾਲ ਜੁੜ ਜਾਂਦਾ, ਉਸ ਵੇਲੇ ਜੁੜੀ ਹੋਈ ਸੁਰਤ ਵਿੱਚ ਅਖੰਡ ਜਾਪ ਦੇ ਵਾਜੇ ਵੱਜ ਪੈਂਦੇ ਹਨ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।